ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਸੱਜਣੋ ਸਾਰਾ ਜਾਨਵਰ ਅਤੇ ਘਰ ਪਰਿਵਾਰ ਠੀਕ ਹੋਣਗੇ। ਅੱਜ ਤਰੀਕ ਹੋ ਗਈ ਚੌਵੀ ਦਸਵਾਂ ਮਹੀਨਾ ਦੋ ਹਜ਼ਾਰ ਪੱਚੀ, ਦਿਨ ਸ਼ੁੱਕਰਵਾਰ। ਹਰ ਸ਼ੁੱਕਰਵਾਰ ਮਾਨਸਾ ਮੰਡੀ, ਦੋ ਤਿੰਨ ਮੰਡੀਆਂ ਬਾਅਦ ਪਹੁੰਚੇ ਸੱਜਣੋ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕੰਮ ਧੰਦੇ ਦਾ, ਜੀਰੀ ਦਾ ਸੀਜ਼ਨ ਚੱਲ ਰਿਹਾ ਤੇ ਕੁਛ ਭਰਾਵੋ ਦੀਵਾਲੀ ਦਵੂਲੀ ਦਾ ਕਰਕੇ ਮਾੜਾ ਮੋਟਾ ਇੱਧਰ ਉੱਧਰ ਹੋ ਗਏ ਲੇਟ ਹੈ ਨਾ। ਇੱਕ ਦੋ ਮੰਡੀਆਂ ਵਿੱਚੋਂ ਆਇਆ ਨਹੀਂ ਗਿਆ। ਜਿਹੜੇ ਸੱਜਣ ਨੇ ਚੈਨਲ ਨਹੀਂ ਸਬਸਕ੍ਰਾਈਬ ਕਰਿਆ ਨਾ, Sandhu dairy farm sardulgarh, subscribe ਕਰ ਲਿਓ, ਤੇ ਜਿਹੜੇ ਸੱਜਣ ਨੇ ਫੇਸਬੁੱਕ ਤੇ ਫੋਲੋ ਨਹੀਂ ਕਰਿਆ, ਫੋਲੋ ਕਰ ਲਿਓ, ਕਿਉਂਕਿ ਤੁਹਾਡੇ ਵਰਗੇ ਭਰਾਵਾਂ ਨਾਲ ਹੀ ਕੰਮ ਚੱਲਦਾ। ਅੱਜ ਦਿਖਾਉਣਾ ਤੁਹਾਨੂੰ ਕੀ ਆ ਮੰਡੀਆਂ ਦੇ ਰੇਟ, ਕੀ ਗੱਲਬਾਤ ਆ, ਕੀ ਭਾਅ ਰਹਿੰਦੇ ਆ ਤੇ ਕਿੰਨੇ ਕੁ ਦੁੱਧ ਵਾਲੀਆਂ ਮਿਲਦੀਆਂ। ਮਿਲਦੇ ਆ ਸੱਜਣੋ, ਆਜੋ ਕਰਦੇ ਆ ਕਿਸਾਨ ਭਰਾਵਾਂ ਨਾਲ ਗੱਲ, ਕਿਉਂਕਿ ਉਹਦਾ ਘਰੇ ਬੈਠਿਆਂ ਨੂੰ ਰੇਟ ਜਿਹਦਾ ਪਤਾ ਲੱਗ ਜਾਂਦਾ, ਹੋਰ ਕੋਈ ਗੱਲਬਾਤ ਨਹੀਂ। ਜਿਹੜੇ ਬਾਹਰ ਬੈਠੇ ਆ ਸੱਜਣ, ਉਹ ਵੀ ਬਹੁਤ ਪਿਆਰ ਦਿੰਦੇ ਆ ਵੀਡੀਓ ਨੂੰ, ਕਿਉਂਕਿ ਉਹ ਕਹਿੰਦੇ ਸਾਡਾ ਇੱਧਰ ਹੀ ਮਨੋਰੰਜਨ ਹੋ ਜਾਂਦਾ। ਭਰਾਵੋ, ਸ਼ੌਂਕੀ ਬਹੁਤ ਬੈਠੇ ਆ ਭਰਾ ਬਾਹਰਲੇ ਦੇਸ਼ਾਂ 'ਚ, ਬਾਹਰ ਆਊਟ ਕੰਟਰੀਆਂ 'ਚ। ਜਿਹੜੇ ਜਿਹੜੇ ਸੱਜਣ ਆਪਣੇ ਵੀਡੀਓ ਦੇਖਦੇ ਨਾ, ਬਹੁਤ ਬਹੁਤ ਜ਼ਿਆਦਾ ਧੰਨਵਾਦ ਆ ਉਹ ਸੱਜਣਾਂ ਦਾ, ਬਹੁਤ ਬਹੁਤ ਜ਼ਿਆਦਾ, ਕਿਉਂਕਿ ਤੁਹਾਡੇ ਵਰਗੇ ਭਰਾਵਾਂ ਨਾਲ ਹੀ ਕੰਮ ਚੱਲਦੇ ਆ ਭਰਾਵੋ, ਪਿਆਰ ਮਿਲਦਾ। ਆ ਜਾਓ ਸੱਜਣੋ, ਮਿਲਦੇ ਆ। ਗਾਈਆਂ ਕੀ ਰੇਟ ਰਹਿੰਦੀਆਂ, ਮੱਝਾਂ ਦਾ ਕੀ ਰੇਟ ਹੈ, ਕੀ ਗੱਲਬਾਤ ਹੈ। ਸੀਜ਼ਨ ਪੂਰਾ ਜ਼ੋਰਾਂ ਤੇ ਹੈ ਝੋਨੇ ਦਾ, ਵਾਢੀ ਫੁੱਲ ਜ਼ੋਰ ਤੇ ਚੱਲੀ ਜਾਂਦੀ ਹੈ। ਤੇ ਆ ਜਾਓ ਮਿਲਦੇ ਆ ਸੱਜਣੋ, ਕੀ ਗੱਲਬਾਤ ਹੈ। ਲੈ ਸੱਜਣੋ, ਮੱਝ ਦਿਖਾਉਣਾ, ਟੌਪ ਕਲਾਸ ਹੀ ਹੈ ਜਮਾਂ, ਬੜੀ ਬਰੀਡ ਵਾਲੀ ਮੱਝ ਹੈ। ਮੋੜ ਲੈ ਬਾਈ,
ਹੈ ਨਾ ਚੀਜ਼।
ਅਗਾੜੀ ਚੈੱਕ ਕਰ ਲਓ ਤੇ ਪਛਾੜੀ ਚੈੱਕ ਕਰ ਲਓ। ਮੁੱਠੀ ਵਾਲਾ ਥਣ ਲੱਗਿਆ, ਟੌਪ ਕਲਾਸ ਦਾ,
ਸਮੇਂ ਸਾਰੀਆਂ ਸੌ ਦੀ ਸੌ ਹੈ। ਪੱਲੋਂ ਉੱਤੋਂ ਰਾਤ ਸੂਈ ਹੈ।
ਨਰਮ ਵੀ ਬਹੁਤ ਆ ਸੱਜਣੋ ਮੱਝ, ਬਰੀਡ ਵੀ ਬਹੁਤ ਆ ਮੱਝ ਦੀ। ਢਾਈ ਕਿਲੋ ਦੀ ਗਾੜੀ ਹੋਊ ਘੱਟੋ ਘੱਟ ਇਹਦੀ।
ਸਾਢੇ ਤਿੰਨ ਦੀ ਹੈ ਮਹਾਰਾਜ।
ਬਾਕੀ ਚੈੱਕ ਕਰ ਲਓ। ਅੱਛਾ ਜੀ,
ਹਾਂਜੀ।
ਬਾਕੀ ਯਾਰ ਜਿਹੜੀ ਕੱਟੀ ਆ ਇਹਨਾਂ ਦੇ ਮਗਰ, ਕੱਟੀ ਦਾ ਕੋਈ ਲੇਖਾ ਨਹੀਂ। ਧੌਣ ਚੈੱਕ ਕਰ ਲਓ ਤਾਂ ਕੱਟੀ ਦੀ ਬੂਥੀ ਬਹੁਤ ਜ਼ਿਆਦਾ ਲੰਮੀ ਬੂਥੀ ਦੀ ਕੱਟੀ ਹੈ। ਪੁੱਛਦੇ ਆ ਬਾਈ ਨੂੰ ਕੀ ਰੇਟ ਹੈ, ਕੀ ਗੱਲਬਾਤ ਆ। ਕਹਿਮਾ ਸੂਆ, ਹਰਿਆਣੇ ਚੋਂ ਹੀ ਲੱਗਦੀ ਆ, ਹਰਿਆਣਾ ਹਿੰਦੀ ਬੋਲਦੇ ਆ ਬਾਈ, ਹਿੰਦੀ ਹਿੰਦੀ ਪੰਜਾਬੀ ਮਿਕਸਿੰਗ ਮਿਕਸਿੰਗ।
ਬਾਈ ਸਤਿ ਸ੍ਰੀ ਅਕਾਲ। ਕਿਹੜਾ ਪਿੰਡ ਆ ਬਾਈ?
ਸਤਿ ਸ਼੍ਰੀ ਅਕਾਲ ਜੀ। ਪਿੰਡ ਨਾਨਾ ਜੀ, ਸੰਗਰੂਰ।
ਜ਼ਿਲ੍ਹਾ ਸੰਗਰੂਰ। ਤੁਹਾਡੇ ਨੇੜੇ ਰਹਿੰਦਾ, ਬਾਰਡਰ ਤੇ ਰਹਿੰਦਾ ਤੁਹਾਡਾ ਨਾ?
ਹਾਂਜੀ, ਬਾਰਡਰ ਤੇ ਹਰਿਆਣਾ ਨੂੰ।
ਠੀਕ ਹੈ। ਤੇ ਕਿੰਨਵਾਂ ਸੂਆ ਬਾਈ ਇਹ?
ਇਹ ਦੂਜਾ ਸੂਆ ਜੀ।
ਦੂਜਾ ਸੂਆ।
ਕਿੰਨੇ ਪੈਸੇ ਬਾਈ ਇਹਦੇ? ਮੁੱਲ ਦੋ ਹੈ ਜੀ, ਦੋ।
ਥੋਂ ਚੈੱਕ ਕਰੋ ਯਾਰ, ਦੂਜਾ ਸੂਆ। ਕਦੋਂ ਸੂਈ ਆ ਬਾਈ ਇਹ?
ਰਾਤ ਸੂਈ ਹੈ ਜੀ।
ਰਾਤ ਸੂਈ ਆ ਸੱਜਣੋ। ਚੰਗਾਇਆ ਲੱਗਦਾ ਕੱਟੀ ਨੂੰ ਹਨਾ?
ਹਾਂਜੀ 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 ਪਿਆ ਬੱਚੇ ਨੂੰ ਦੁੱਧ ਅੱਧੇ ਵੀ ਹੈ ਜੀ, ਪਿਆ ਵੀ ਹੈ।
ਚੰਗਾਇਆ ਕੱਟੀ ਨੂੰ। ਬਾਕੀ ਕੱਦ ਵੀ ਬਹੁਤ ਹੈ, ਚਮੜੀ ਵੀ ਪਤਲੀ ਹੈ ਤੇ ਸਫਾਈ ਬਹੁਤ ਆ ਥੱਲੋਂ।
ਚੌਦਾਂ ਪਹਿਲਾਂ ਦਿੱਤਾ ਜੀ ਨੇ।
ਅੱਛਾ, ਦੂਜਾ ਸੂਏ ਹੁਣ?
ਹਾਂ, ਦੂਜੇ ਸੂਆ ਜੀ।
ਪਹਿਲੇ ਸੂਏ ਚੌਦਾਂ ਕਿਲੋ, ਹੁਣ ਦੂਜੇ ਸੂਈ ਆ, ਮਗਰ ਕੱਟੀ, ਰਾਤ ਸੂਈ ਆ ਨਾ ਬਾਈ?
ਰਾਤ ਸੂਈ ਹੈ ਜੀ, ਰਾਤ।
ਚਮੜੀ ਦੇਖੋ ਯਾਰ, ਐ ਕਾਗਜ਼ ਵਰਗੀ ਆ। ਤੇ ਇੱਥੇ ਪਤਾ ਲੱਗਦਾ ਬਰੀਡ ਦਾ। ਆਹ ਚੜਾਈ ਬਹੁਤ ਜ਼ਿਆਦੇ ਆ ਗਈ।
ਦੁੱਧ ਅਠਾਰਾਂ ਦੀ ਜ਼ਿੰਮੇਵਾਰੀ ਆਪਣੀ।
ਅਠਾਰਾਂ ਨਾਲ ਸੋਲਾਂ ਦਾ ਕੱਢੂ ਪੱਕਾ ਹੀ, ਸਤਾਰਾਂ ਦਾ।
ਸੋਲਾਂ ਦਾ ਚੌਦਾਂ ਦਿੰਦੀ ਰਹੀ ਮਹਾਰਾਜ ਪਹਿਲਾਂ ਪਹਿਲੇ ਸੂਏ।
ਬਾਕੀ ਯਾਰ ਥਾਣੀ ਦੱਸਦਾ ਇਹਦਾ ਤਾਂ ਬਾਈ ਯਾਰ, ਇੱਕ ਨਾਲ ਇੱਕ ਫਰੀ ਹੈ ਬਾਈ। ਰੇਟ ਕੀ ਇਹਦਾ ਜਾਇਜ਼ ਆ?
ਰੇਟ ਦੇ ਦਾਂਗੇ ਜੀ ਅੱਸੀ ਦੀ, ਇੱਕ ਅੱਸੀ ਦੇ।
ਅੱਛਾ, ਇੱਕ ਲੱਖ ਤੇ ਅੱਸੀ ਆ। ਚੱਲ ਰੇਟ ਤਾਂ ਕੋਈ ਹੋਣੇ ਹੋ ਜਾਂਦਾ, ਜਾਨਵਰ ਪਸੰਦ ਆ ਜੇ ਨਾ, ਐਡਾ ਵੱਡਾ ਜਾਨਵਰ ਮਿਲਦਾ ਬਹੁਤ ਘੱਟ ਹੈ।
ਹਾਂਜੀ ਹਾਂਜੀ।
ਬਾਕੀ ਕੋਈ ਨਾ ਕੋਈ ਨਾ ਹੁੰਦੀ ਹੈ ਕਮੀ। ਇਹ ਚਾਰੇ ਕੰਨੀਆਂ ਤੋਂ ਸੱਜਣਾ ਇੱਕੋ ਜਿਹੀ ਹੈ ਮੱਝ, ਪਤਲੀ ਪੂਛ, ਅਗਾੜੀ ਪਿਛਾੜੀ ਦੋਨੇ ਸਿਰ ਹੈ। ਬਾਕੀ ਨੰਬਰ ਲੈ ਕੇ ਦਿੰਦੇ ਆ ਬਾਈ ਦਾ। ਇੱਕ ਨਾਲ ਵਾਲੀ ਖੜੀ ਹੈ ਬਾਈ ਦੇ, ਉਹ ਵੀ ਦਿਖਾਉਣੇ ਆ।
ਹਾਂ, ਇਹਨੂੰ ਤਾਂ ਓ ਹੈਲੋ,
ਆਹ ਦੇਖੋ ਭਰਾਵੋ, ਖੁੱਲੀ ਖੜੀ ਹੈ, ਗਾਲਾਂ ਕਰੀ ਜਾਂਦੀ ਹੈ, ਆਟੋਮੈਟਿਕ ਹੀ ਖੜੀ ਹੈ ਜਮਾ,
ਨਵੀਂ ਸ਼ਾਨਦਾਰ ਚੀਜ਼ ਹੈ ਮਿੱਤਰ।
ਕਿਸੇ ਪਾਸੇ ਨਹੀਂ ਭੱਜਦੀ। ਇੱਕ ਬਾਈ ਕੋਲੇ ਆ ਗਈ, ਇਹਦੀ ਚੜਾਈ ਦੇਖੋ ਲੇਵੇ ਦੀ। ਦੋਨੇ ਮੱਝਾਂ। ਇਹਦੇ ਮਗਰ ਬੱਚਾ ਕੀ ਹੈ ਬਾਈ?
ਪੱਕਾ ਜੀ ਮਤਲਬ
ਇਹ ਕਿੰਨਾ ਸੂਆ? ਤੀਜਾ। ਇਹਦੇ ਮਗਰ ਆ ਕੱਟਾ। ਇਹਨੂੰ ਕਾਹ ਦਿਨ ਹੋ ਗਏ ਸੂਈ ਨੂੰ ਬਾਈ?
ਦੁੱਧ ਚੌਦਾਂ ਪੰਦਰਾਂ ਤਿਆਰ ਹੈ ਜੀ।
ਕਾਹ ਦਿਨ ਹੋ ਗਏ ਸੂਈ ਨੂੰ? ਅਗਾੜੀ ਇਹਦੀ ਬਹੁਤ ਆ ਨਾ, ਥਾਣ ਇਹਦੇ ਵੀ ਟੌਪ ਕਲਾਸ ਆ।
ਹਾਂਜੀ।
ਪੈਰ ਨਾਲ ਲੈ ਲਿਓ ਭਰਾਵਾ ਥੱਲੇ। ਚੌਦਾਂ ਕਿਲੋ ਦੁੱਧ ਧਿਆਨ ਬਾਈ। ਮੋਬਾਈਲ ਨੰਬਰ ਕਿੰਨਾ ਆਪਣਾ?
ਹਾਂ, ਸੱਤ ਸੌ ਉਨੱਤੀ ਜੀ ਪਚਵੰਜਾ ਇੱਕ ਸੌ ਚੌਦਾਂ,
ਹਾਂਜੀ ਬਾਈ, ਦੁਬਾਰਾ ਦੱਸਿਓ ਬਾਈ।
ਅਠਾਸੀ ਸੱਤ ਸੌ ਉਨੱਤੀ ਪਚਵੰਜਾ ਇੱਕ ਇੱਕ ਚਾਰ।
ਇਹ ਨਾਮ ਕੀ ਆਪਣਾ?
ਨਾਮ ਤੋਤਾ ਰਾਮ
ਉਹ ਤਾਂ ਰਾਮ, ਪਿੰਡ ਜ਼ਿਲ੍ਹਾ ਸੰਗਰੂਰ ਹੈ ਨਾ।
ਅੰਦਾਣਾ ਜੀ।
ਹਾਂ ਸੱਜਣੋ ਬਾਈ, ਨਾੜਾ ਨੂੜਾ ਦੇਖੋ ਯਾਰ, ਭੈਣ ਚ ਕੀ ਬਰੀਕ ਹੈ। ਵੀਡੀਓ ਲੰਮੀ ਹੋਈ ਨੇ, ਚੰਗੀ ਮੱਝ ਆ ਜੇ ਨਾ, ਜੈਡ ਬਲੈਕ ਹੀ ਕੱਟੂ ਦਿੱਤਾ। ਤੇ ਬਾਕੀ ਪਰਲੀ ਦਾ ਤਾਂ ਲੇਖਾ ਹੀ ਕੋਈ ਨਹੀਂ। ਇਹਦਾ ਕੀ ਰੇਟ ਆ ਵੀਰੇ?
ਇਹਦੀ ਪੂਰੀ ਪੇਟੀ ਹੈ ਜੀ।
ਇੱਕ ਲੱਖ ਰੁਪਏ ਦੀ ਬਾਈ ਕਹਿੰਦਾ, ਮਾਨ ਤਾਨ ਚੱਲ ਕੋਈ ਗੱਲ ਨਹੀਂ ਹੋ ਜਾਂਦਾ।
ਮਾਨ ਹਾਂ ਕਰ ਦਾਂਗੇ ਜੀ।
ਜਾਨਵਰ ਪਸੰਦ ਆਉਣਾ ਚਾਹੀਦਾ ਯਾਰ। ਉਹ ਤਾਂ ਯਾਰ ਜਿਹੜਾ ਭਰਾ ਮਰਜ਼ੀ ਲੈ ਲੇ, ਇੰਨੇ ਇਕੱਠ ਚ ਆ ਕੇ ਜਿਹੜੀ ਮੱਝ ਗਾਲਾਂ ਕਰਦੀ ਹੈ ਨਾ ਖੁੱਲੀ ਖੜੀ, ਉਹ ਦੁੱਧ ਵੀ ਫੁੱਲ ਕੱਢੂਗੀ। ਬਾਕੀ ਕਰ ਲੈ ਸੰਪਰਕ। ਧੰਨਵਾਦ ਬਾਈ।
ਇੱਕ ਗਾਂ ਦੇਖੋ ਯਾਰ, ਇਹ ਬੰਦਾ ਗਾਂ ਬਹੁਤ ਮੰਗਦੇ ਆ ਯਾਰ ਵਿੱਚ। ਹਾਂ ਯਾਰ, ਬੱਚਾ ਇਹਦਾ ਮਗਰ ਕੀ ਹੈ ਬਾਈ?
ਅੱਛਾ ਜੀ।
ਬੱਚਾ।
ਹਾਂਜੀ।
ਕੈ ਦਿਨ ਹੋਏ ਸੂਈ ਨੂੰ?
ਪੰਦਰਾਂ ਦਿਨ ਹੋ ਗਏ ਜੀ।
ਪੰਦਰਾਂ ਦਿਨ ਹੋ। ਕਿੰਨਾ ਦੁੱਧ ਆ ਬਾਈ ਹੁਣ?
ਇਸ ਟਾਈਮ ਬਾਰਾਂ ਲੀਟਰ ਹੈ ਜੀ।
ਵੈਸੇ ਤੈਨੂੰ ਘਰੇਲੂ ਸੱਜਣੀ ਆ, ਬਾਰਾਂ ਲੀਟਰ ਨਹੀਂ ਤਾਂ ਫਿਰ ਅਠਾਰਾਂ ਹੀ ਕਹਿ ਦਿੰਦੇ ਆ। ਇਹ ਤਾਂ ਬਾਰਾਂ। ਪਿੰਡ ਕਿਹੜਾ ਬਾਈ?
ਖਿਆਲਾ ਜੀ।
ਪਿੰਡ ਖਿਆਲਾ, ਆਹੀ ਖਿਆਲਾ ਕਲਾਂ?
ਹਾਂਜੀ ਹਾਂਜੀ।
ਮਾਨਸਾ ਦੇ, ਮਾਨਸਾ ਜ਼ਿਲ੍ਹਾ ਆ ਗਿਆ। ਮੋਬਾਈਲ ਨੰਬਰ ਕਿੰਨਾ ਬਾਈ?
ਨੜਿਨਵੇਂ ਇੱਕ ਸੌ ਉਣੰਜਾ ਜੀ।
ਹਾਂਜੀ ਬਾਈ।
ਸਤੱਤਰ ਦੋ ਸੌ ਨੜਿਨਵੇਂ।
ਰੇਟ ਬਾਈ ਇਹਦਾ?
ਰੇਟ ਸੱਠ ਹਜ਼ਾਰ ਰੁਪਏ।
ਮਾਨਤਾਨ ਹੋ ਜੂ ਨਾ?
ਹਾਂਜੀ, ਮਾਣ ਤਾਣ ਕਰ ਦਾਂਗੇ।
ਚਲ ਮਾਨਤਾਨ ਹੋ ਹੀ ਜਾਂਦਾ ਹੁੰਦਾ। ਮਗਰ ਬੱਚਾ ਵੀ ਵਧੀਆ ਪਿਓਰ ਦਿੱਤਾ। ਉਹ ਤੇਰੀ ਨੂੰ ਆਪਦੀ ਬਕਾਰੇ ਬਾਰਾਂ ਦੋ ਤਾਂ ਵੱਧ ਜੂ ਸੇਵਾ ਨਾਲ ਹਨਾ। ਕਰ ਲਿਓ ਸੰਪਰਕ ਬਾਈ ਨਾਲ। ਗਾਂ ਵਧੀਆ ਬਾਈ ਦੀ, ਫਿੱਟ ਲੇਵੇ ਦੀ ਹੈ ਜਮਾਂ। ਤੁਹਾਨੂੰ ਝੋਟੀ ਦਿਖਾਉਣਾ ਪਰ ਉਹ ਟੌਪ ਕਲਾਸ ਇੱਕ ਖੁੱਚਾਂ ਖਾਚਾਂ ਦੀ ਦੇਖ ਲੈ ਜਾਂ ਮੈਂ ਖੜੀ ਘੋੜੇ ਵਾਂਗੂ। ਵੀਡੀਓ ਲੰਮੇ ਹੋਏ ਨੇ ਤਾਂ ਜਾਨਵਰ ਆ ਜਾਣਾ। ਤੋਰੀ ਬਾਬੇ ਮੜੀ ਤੋਰੀ ਗਾਨ ਕਿਤੇ। ਮੈਨੂੰ ਤਾਂ ਐਂ ਲੱਗਿਆ ਸੀ ਜਿਵੇਂ ਚੌਥਾ ਪੰਜਵਾਂ ਮਹੀਨਾ ਹੁੰਦਾ। ਸਿੰਗਾਂ ਦੀ ਦਿਖਾਉਣਾ, ਇਹ ਤਾਂ ਸਿੰਗਾਂ ਦੀ ਹੋਰ ਕੱਢੂਗੀ ਚਿੱਬ। ਸਰੀਰ ਬਹੁਤ ਆ ਬਾਕੀ, ਦੋ ਦੰਦ ਦਾ ਤਾਇਆ ਕਹਿੰਦਾ ਹਨਾ ਤਾਇਆ?
ਹੂੰ, ਦੋ ਦੰਦ ਆ।
ਘਰ ਦੀ ਹੈ ਤਾਇਆ?
ਕਰ ਦੂ, ਕਰ ਦੀ, ਕਰ ਦੀ।
ਅੱਛਾ।
ਹੋਰ ਨੇ ਮੇਰੇ ਕੋਲ ਝੋਟੀਆਂ ਘਰੇ। ਇਹ ਤਾਂ ਯਾਰ ਮੈਂ ਤੈਨੂੰ ਦੱਸਾਂ ਬਾਈ, ਮਜਬੂਰੀਆਂ ਹੁੰਦੀਆਂ ਯਾਰ ਹੈ।
ਪਿੰਡ ਨਹੀਂ ਹੁੰਦੀਆਂ ਬਈ ਆਪਣੇ ਘਰਾਂ ਦੇ, ਆਪਾਂ ਨੂੰ ਪਤਾ ਹੀ ਹੈ ਨਾ, ਆਪਾਂ ਵੀ ਹੁਣ ਦੇਖ ਪਾਲਦੇ ਹਾਂ ਜਾਨਵਰ।
ਹਾਂ ਹੁਣ ਐ ਤਾਂ ਮੈਨੂੰ ਵੀ ਪਤਾ ਵੀ ਦੋ ਲੱਖ ਦੀ ਵਿਕੂਗੀ ਇਹ ਸੂਗੀ ਹੈ।
ਵਿਕੂਗੀ ਨਹੀਂ ਤਾਂ ਹੈ ਕੋਈ ਨਹੀਂ ਬਾਈ ਤੇਰੀ ਝੋਟੀ ਦੀ।
ਗੱਲ ਕਰ ਵੀ ਮਜਬੂਰੀਆਂ ਹੁੰਦੀਆਂ ਨੇ ਹੈ।
ਠੀਕ ਆ ਭਰਾ, ਇਹਨੂੰ ਮਹੀਨਾ
ਹਾਂ, ਬਸ ਮਹੀਨੇ ਤੋਂ ਘੱਟ ਹੀ ਆ ਦਿਨ ਬਸ।
ਭਰਾਵਾ ਤਾਂ ਐਂ ਲੱਗਦਾ ਹਰੇਕ ਬੰਦੇ ਨੂੰ ਤਿੰਨ ਚਾਰ ਪੰਜ ਚੌਥਾ ਪੰਜਵਾਂ ਮਹੀਨਾ ਲੱਗ ਰਿਹਾ ਹੁੰਦਾ।
ਹਾਂ, ਉਹ ਤਾਂ
ਬਾਕੀ ਬਰੀਡ ਤਾਂ ਆਹੀ ਹੈ ਬਾਈ ਯਾਰ ਅਸਲ ਹੈ ਨਾ।
ਹੈ। ਹਾਂ
ਕੀ ਰੇਟ ਕਰਤਾ ਤਾਇਆ ਦਾ ਜਾਇਜ਼ ਆ?
ਹੈ
ਕੀ ਰੇਟ ਕਰਤਾ?
ਜਾਇਜ਼ ਆ।
ਹੂੰ।
ਬਸ ਪਚਵੰਜਾ ਤੇ ਅੜੀ ਖੜੀ ਆ ਸਾਡੀ, ਗਰਾਰੀ ਹੋਈ ਜਾਊਗੀ।
ਚਲੋ ਵਧੀਆ ਗੱਲ ਆ। ਤਾਇਆ ਕਹਿੰਦਾ ਰੇਟ ਆ ਪੈਂਹਠ ਹਜ਼ਾਰ ਰੁਪਈਏ ਦਾ, ਮਾਨ ਤਾਨ ਕਰਦਾ ਕੋਈ ਗੱਲ ਨਹੀਂ। ਮੋਬਾਈਲ ਨੰਬਰ ਕਿੰਨਾ ਬਾਈ ਤੇਰਾ?
ਅਠਾਨਵੇਂ ਸੱਤ ਸੌ ਉਣਹੱਤਰ ਤਰਤਾਲੀ ਛੇ ਸੌ ਛਿਹੱਤਰ।
ਹਾਂ। ਲੈ ਸੱਜਣੋ, ਜਿਹੜੇ ਝੋਟੀਆਂ ਮੰਗਦੇ ਨਾ, ਇਹ ਜੀ ਝੋਟੀ ਲੈ ਲਿਆ ਕਰੋ, ਕੇਰਾਂ ਲਾ ਦਿਆ ਕਰੋ ਰੁਪਈਏ ਤੇ ਪਰਮਾਤਮਾ ਮਿਹਰ ਕਰੇ ਰਹਿ ਜਾਂਦੀ ਹੁੰਦੀ। ਚੰਗੀ ਬਰੀਡ ਨਾ ਹਲਦੀ ਹੁੰਦੀ ਆ। ਦੇਖ ਲਓ ਟੌਰ ਨਾਲ ਖੜੀ ਹੈ, ਜਿਵੇਂ ਇੰਨੇ ਇਕੱਠ 'ਚ ਖੜੀ ਹੈ ਨਾ। ਮਾਨਸਾ ਮੰਡੀ ਤੇ ਖੜੀ ਹੈ, ਪਿੰਡ ਘੁੱਦੂ ਵਾਲਾ ਬਾਈ ਦਾ, ਜ਼ਿਲ੍ਹਾ ਮਾਨਸਾ ਹੀ ਆ ਗਿਆ, ਤਹਿਸੀਲ sardulgarh।
ਹਾਂ ਹਾਂ ਬਈ।
ਕਰ ਲਿਓ ਸੰਪਰਕ ਬਾਈ ਨਾਲ। ਟੌਪ ਕਲਾਸ ਆ ਪੂਰੀ। ਕੱਦ ਹਜੇ ਨੇ ਹੋਰ ਕਰਨਾ ਕੋਈ, ਹਜੇ ਖੜ ਨਹੀਂ ਗਈ ਇਹ ਵੀ ਕੱਦ ਤੋਂ ਖੜ ਗਈ। ਸਿੰਗਾਂ ਸੱਪਾਂ ਦੀ ਜਮਾਂ ਸਿਰਾ ਹੀ ਹੈ। ਹੁਣ ਝੋਟੀ ਦਿਖਾਉਣਾ ਟੌਪ ਦੀ ਨੀਲੀ ਰਾਵੀ ਦੀ। ਮੁੜ ਲਾ ਬਾਈ।
ਕਿੰਨੇ ਪੈਸੇ ਬਾਈ ਇਹਦੇ? ਇਹਦਾ ਕਰੀਏ ਯਾਰ ਬਾਈ, ਐ ਲਾਹੌਰ ਯਾਰ ਇਹਦਾ ਹੈ।
ਸਿੰਗਾਂ ਦੇਖਾਂ ਲੈ ਕੱਟੀ ਜਾਂਦੀ ਹੈ ਨਾ ਬਾਈ।
ਕੱਟੀ ਆ ਦੋ ਦੰਦਾਂ ਦੀ।
ਹਾਂ ਹਾਂ, ਸਿੰਗਾਂ ਤੋਂ ਤਾਂ ਜਮਾਂ ਹੀ ਕੱਟੀ ਲੱਗਦੀ ਹੈ। ਚੱਪ ਤਕਾਂ
ਤੋਰੀ ਲੈਣਾ ਮੜਾ ਖੋਲ ਕੇ। ਤੋਰੀ ਦੁਬਾਰੇ ਸੁਣਾ।
ਕੋਈ ਨਹੀਂ, ਖੜੀ ਜਾਂਦੇ ਬਾਈ। ਆ ਚੁੰਗਣਾ ਜਾਵੇ ਤੇਰਾ ਯਾਰ ਇੱਕ ਅੱਧਾ ਥਣ ਕਿਤੇ। ਕੀ ਆ ਬਾਈ ਬੱਚਾ ਮਗਰ? ਲੇਟ ਹੋ ਗਈ ਥੋੜਾ ਜਿਹਾ ਨਾ।
ਹੂੰ, ਪਹਿਲਾਂ ਰਾਤਾਂ ਨਹੀਂ ਸੀ,
ਅੱਛਾ, ਆ ਗਾੜੀ ਗੂੜੀ ਦੇਖੋ ਸੱਜਣੋ, ਥਣ ਥੁਣ ਤਾਂ ਟੌਪ ਗਲਾਸ ਆ ਜਮਾ, ਸੀਲ ਬਹੁਤ ਆ।
ਫਿਰ ਪਸ਼ੂ ਇੱਕ ਹੋਰ ਸੀ,
ਬਾਕੀ ਦੋਨਾਂ ਅੱਖਾਂ ਚ ਪਈ ਆ ਦੇਸ਼ਮ ਪਜਾ ਕੇ ਹੈਗਾ ਮਾੜਾ ਮੋਟਾ ਦੋਨਾਂ ਚ।
ਫਿਰ ਇੱਕ ਹੋਰ ਸੂਪੀ ਘਰੇ ਦੂਜੀ ਹੈਗੇ ਆ ਬਈ ਦੋਨਾਂ ਚ।
ਪਿੰਡ ਕਮਾਲੂ ਹੈ।
ਹਾਂ, ਘਰ ਦਾ ਘਰ ਦਾ ਬਈ।
ਕਰਦੇ ਬਈ, ਕਰ ਲੈ ਵਪਾਰ ਦਾ ਮੁੰਡਾ ਤੂੰ ਜੇ ਕਰ ਲੋ ਗਾੜੀ। ਕੀ ਰੇਟ ਆ ਬਾਈ ਇਹਦਾ?
ਇਹਦਾ ਇੱਕ ਲੱਖ ਰੁਪਇਆ ਕਰ ਦਾਂਗੇ।
ਲੱਖ ਰੁਪਏ ਰੇਟ ਆ ਸੱਜਣੋ, ਮੰਡੀ 'ਚ ਮੰਗਣਾ ਪੈਂਦਾ ਰੇਟ। ਇੱਕ ਆਹ ਆ ਗਈ,
ਹਾਂ ਬਈ, ਤੋਰਾਂ
ਇੱਕ ਇਹ ਵੀ ਤੋਰੀ ਮਟੀ, ਇੱਕ ਇਹ ਆ ਗਈ ਬਾਈ ਕੋਲੇ। ਪਿੰਡ ਕਮਾਲੂ। ਚੜਾਈ ਬਹੁਤ ਆ ਲੇਵੇ ਦੀ ਬਾਈ ਯਾਰ ਹਨਾ। ਥਣਾਂ ਦਾ ਚੱਲ ਉੱਨੀ ਇੱਕੀ ਦਾ ਹੈਗਾ ਫਰਕ। ਮੋੜ ਲਾ ਬਾਈ, ਪੱਕੇ ਲੇਵੇ ਦੇ, ਇੱਟ ਵਰਗਾ, ਇੱਟ ਤੋਂ ਵੀ ਪੱਕਾ ਹੋਊ ਮੈਨੂੰ ਤਾਂ ਲੱਗਦਾ ਜੇ ਆਪਾਂ ਮਾੜਾ ਮੋਟਾ ਨੱਪ ਕੇ ਦੇਖੀਏ।
ਬਾਰਾਂ ਕਿਲੋ ਤਿਆਰ ਬਈ, ਛੇ ਦਿਨਾਂ ਦੀ ਸੂਈ ਆ।
ਹੈਂ?
ਬਾਰਾਂ ਕਿਲੋ ਦੁੱਧ ਤਿਆਰ, ਛੇ ਕੁ ਦਿਨਾਂ ਦੀ ਸੂਈ ਆ ਜੀ।
ਅੱਛਾ, ਜੇ ਕੋਈ ਅੱਖ ਚੋ ਕੇ ਲੈਣੀ ਆ ਮਿਲ ਜੂ?
ਹਾਂ ਹਾਂ, ਪਹੁੰਚਾ ਦਾਂਗੇ ਚੂੜੀਆਂ ਨੂੰ
ਅੱਛਾ, ਕਹਿ ਦੇਣਾ ਸੂਈ ਆ ਬਾਈ?
ਛੇ ਦਿਨਾਂ ਦੀ।
ਛੇ ਦਿਨ ਹੋ ਗਏ ਸੂਈ ਨੂੰ। ਇਧਰੋਂ ਦੇਖੋ, ਥਣ ਇੱਕੋ ਜਿਹੇ ਲੱਗਦੇ ਆ, ਮਗਰੋਂ ਥੋੜਾ ਫਰਕ ਲੱਗਦਾ। ਦੇਖੋ ਸਿੰਗਾਂ ਸੁੰਗਾਂ, ਸਿੰਗ ਵੀ ਇੱਕੋ ਜਿਹੇ ਯਾਰ, ਕੁੰਡੇ ਕਰਜੀ ਮੋੜਦੀ ਹੈ। ਤੇ ਇਹਦਾ ਕੀ ਰੇਟ ਆ ਬਾਈ?
ਇਹਦਾ ਇੱਕ ਵੀਹ ਬਾਈ, ਦੂਜਾ ਸੂਆ।
ਇੱਕ ਵੀਹ ਮਾਨ ਤਾਨ ਹੋ ਜੂ ਨਾ, ਦੂਜਾ ਸੂਆ।
ਹਾਂ, ਕੋਈ ਨਾ ਕਰ ਦਾਂਗੇ।
ਤੇ ਮੋਬਾਈਲ ਨੰਬਰ ਕਿੰਨਾ ਬਾਈ?
ਚੁਰਾਨਵੇਂ ਛੇ ਸੌ ਅਠੱਤੀ ਸਤਾਸੀ ਜ਼ੀਰੋ ਅੜਤਾਲੀ ਅੜਤਾਲੀ।
ਸਤਾਸੀ ਜ਼ੀਰੋ ਅੜਤਾਲੀ। ਕੋਈ ਵਪਾਰ ਦਾ ਕੰਮ ਨਹੀਂ ਸੱਜਣਾ ਦਾ, ਘਰੇਲੂ ਆਪਣਾ ਕੰਮ।
ਕਰ ਦਿਆਂ
ਬਾਕੀ ਰੇਟ ਤਾਂ ਚੱਲ ਮਾਨ ਤਾਨ ਹੋ ਜਾਂਦਾ ਹੁੰਦਾ ਨਾ।
ਹਾਂ ਹਾਂ, ਕਰ ਦਾਂਗੇ।
ਤੇ ਜਾਨਵਰ ਪਸੰਦ ਆ ਜੇ ਕਰ ਲਿਓ ਸੰਪਰਕ ਬਾਈ। ਨਾਂ ਕੀ ਵੀ ਤੇਰਾ?
ਸਿਕੰਦਰ ਸਿੰਘ ਬਈ, ਕਮਾਲੂ।
ਸਿਕੰਦਰ ਸਿੰਘ, ਪਿੰਡ ਕਮਾਲੂ। ਲੈ ਸੱਜਣੋ, ਸੀਜ਼ਨ ਦਾ ਕਰਕੇ ਆ ਇਹ ਜੀਰੀ ਦਾ ਸੀਜ਼ਨ ਪੂਰਾ ਜ਼ੋਰਾਂ ਤੇ ਹੈ। ਕੱਟ ਕਰੀ ਬਾਈ, ਰੋਕੀ ਮੜਾ। ਜੀਰੀ ਦਾ ਸੀਜ਼ਨ ਜਮਾ ਜ਼ੋਰਾਂ ਤੇ ਹੈ। ਖਾਲੀ ਪਿਆ ਸ਼ੈੱਡ ਐ ਪੱਲੇ ਕਰਾਰੇ, ਅੱਧੇ ਤੰਬੂ ਖਾਲੀ ਪਏ, ਅੱਧੇ ਅੱਧਾ ਤਾਂ ਵੱਧ ਹੀ ਪਿਆ। ਦੇਖੋ ਉਹ ਦੂਰ ਤੱਕ ਕਰਦੀ ਨਾ ਜਮਾ ਫੁੱਲ। ਸੀਜ਼ਨ ਦਾ ਕਰਕੇ ਫਰਕ।